ਸੁਮੇਧ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਤੁਸੀਂ ਇੱਕ ਕਿਸਾਨ ਦਾ ਪੁੱਤਰ, ਕਿਸਾਨ ਹਿਤੈਸ਼ੀ ਕਹਾਉਂਦੇ ਹੋ, ਤਾਂ ਤੁਸੀਂ ਅੱਜ ਕਿੱਥੇ ਹੋ?
ਇਹ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਕਿ ਸ਼ਰਾਬ ਪੀ ਕੇ ਬਾਹਰ ਗੁੰਡਾਗਰਦੀ ਕਰ ਰਹੇ ਨੇ ਔਰ ਇਹਨਾਂ ਦਾ ਭਗਵੰਤ ਮਾਨ ਸੀਐਮ ਹੀ ਸ਼ਰਾਬੀ।
ਅਸੀਂ ਆਪਣੇ ਖੂਨ ਨਾਲੋਂ ਵੱਧ ਪੰਜਾਬੀ Punjab ਦੇ ਪਾਣੀ ਨੂੰ ਪਿਆਰ ਕਰਦੇ ਹਾਂ, ਸੋ ਇਹ ਪਾਣੀ ਅਸੀਂ ਨਹੀਂ ਜਾਣ ਦਿੱਤਾ ਜਾਵਾਂਗੇ। ਅੱਜ ਭਾਜਪਾ ਦਾ ਦਫ਼ਤਰ ਦਾ ਘਿਰਾਓ, ਰਵਨੀਤ ਬਿੱਟੂ ਦੇ ਦਫ਼ਤਰ ਉਹਦਾ ਪੁਤਲਾ ਫੂਕਣ ਜਾ ਰਹੇ ਹਾਂ।
ਜੇ ਮੀਟਿੰਗ ਦੇ ਵਿੱਚ ਆਪਣਾ ਪੰਜਾਬ ਦਾ ਕੇਸ ਪ੍ਰੋਪਰ ਤਰੀਕੇ ਨਾਲ ਤਿਆਰ ਕਰਕੇ ਲੈ ਕੇ ਜਾਂਦੇ, ਉੱਥੇ ਤਰੀਕੇ ਨਾਲ ਰੱਖਦੇ, ਤੇ ਨੌਬਤ ਹੀ ਨਾ ਆਉਂਦੀ। ਪ੍ਰੋਬਲਮ ਤੇ ਇਹ ਨਲਾਇਕਾਂ ਦਾ ਟੋਲਾ ਇਕੱਠਾ ਹੋ ਗਿਆ, ਬਦਕਿਸਮਤੀ ਸਾਨੂੰ 2 ਸਾਲ ਹੋਰ ਝੱਲਣਾ ਪੈਣਾ ਇਹਨਾਂ ਨੂੰ।
ਇਹ ਜ਼ੋਰ ਅਜ਼ਮਾਇਸ਼ੀ ਨਾ ਕਰੋ ਪੰਜਾਬੀਆਂ ਦੇ। ਜਿੱਦਣੇ ਸਬਰ ਦਾ ਬੰਨ੍ਹ ਟੁੱਟ ਗਿਆ, ਉਦਣੇ ਕੇਂਦਰ ਦੀਆਂ ਸਰਕਾਰਾਂ ਲਈ ਰਿਜ਼ਲਟ ਮਾੜਾ ਹੋਊਗਾ।
ਪਾਣੀ ਦਾ ਮੁੱਦਾ ਵੇ, ਪਾਣੀ ਅਸੀਂ ਇੱਕ ਬੂੰਦ ਵੀ ਪੰਜਾਬ ਚੋਂ ਬਾਹਰ ਨਹੀਂ ਜਾਣ ਦਿਆਂਗੇ, ਪਰ ਜਿੱਥੇ ਗੱਲ ਰੱਖਣੀ ਹੈ ਇਹਨਾਂ ਨੂੰ ਉੱਥੇ ਰੱਖਣੀ ਚਾਹੀਦੀ ਹੈ। ਉੱਥੇ ਸ਼ਰਾਬ ਪੀ ਕੇ ਸੁੱਤੇ ਰਹਿੰਦੇ ਨੇ ਔਰ ਬਾਅਦ ਵਿੱਚ ਉਹਨਾਂ ਨੂੰ ਹੋਸ਼ ਆਉਂਦੀ ਹੈ ਵੀ ਇਹ ਕੀ ਹੋ ਗਿਆ।
ਆਓ ਸਾਡੇ ਨਾਲ ਖੜੋ ਪੰਜਾਬ ਦੇ, ਆਪਦੇ BJP ਦੀ ਕੇਂਦਰ ਦੀ ਸਰਕਾਰ ਨਾਲ ਗੱਲਬਾਤ ਕਰੋ ਕਿ ਪੰਜਾਬ ਕੋਲੇ ਤਾਂ ਪਹਿਲਾਂ ਹੀ ਇੱਕ ਬੂੰਦ ਪਾਣੀ ਦੀ ਹੈ ਨਹੀਂ, ਤਾਂ ਤੁਸੀਂ ਹੋਰ ਪਾਣੀ ਲੈ ਕੇ ਜਾ ਰਹੇ ਹੋ।
ਆਪ ਉਸ ਮੀਟਿੰਗ ਦੇ ਵਿੱਚ ਜਾ ਕੇ ਆਪਣਾ ਪੰਜਾਬ ਦਾ ਪੱਖ ਹੀ ਨਹੀਂ ਰੱਖ ਪਾ ਰਹੇ। ਇਹ ਤਾਂ ਤਮਾਸ਼ਗਿਰੀ ਕਰ ਰਹੇ ਨੇ। ਇਹ ਮੰਤਰੀ ਲੈਵਲ ਦੇ ਲੋਕ ਇੱਥੇ ਆ ਕੇ ਧਰਨੇ ਲਾ ਰਹੇ ਨੇ। ਤਾਂ ਤੁਸੀਂ 3.5 ਸਾਲ ਤੋਂ ਸੱਤਾ 'ਚ ਹੋ, ਤੁਸੀਂ ਇੱਕ ਗੱਲ ਦੱਸੋ, ਆਪਣੀ ਅਚੀਵਮੈਂਟ ਦੱਸੋ।
ਜਿਹੜਾ ਖੇਤੀ ਪ੍ਰਧਾਨ ਦੇਸ਼ ਹੈ, ਖੇਤੀ ਪ੍ਰਧਾਨ ਪੰਜਾਬ ਹੈ, ਅਗਰ ਪਾਣੀ ਨਹੀਂ ਆਉਂਦਾ ਤਾਂ ਪੰਜਾਬ ਦੀ ਜਿਹੜੀ ਹੈ ਕਿਸਾਨੀ ਹੋਰ ਡੁੱਬੂਗੀ।
Punjab ਤੇ ਪੰਜਾਬੀਆਂ ਦਾ ਪਾਣੀ BBMB ਰਾਹੀਂ ਹਰਿਆਣਾ ਨੂੰ ਦੇਣ ਦੀਆਂ ਘਟੀਆ ਚਾਲਾਂ ਚੱਲ ਰਹੇ ਨੇ। ਸੋ ਅਸੀਂ Punjab ਦੇ ਪਾਣੀ ਦੀ ਰੱਖਿਆ ਕਰਦੇ ਹੋਏ Punjab ਦੇ ਪਾਣੀ ਨੂੰ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦੇਵਾਂਗੇ।
Punjab ਦੇ ਨਾਲ ਹਮੇਸ਼ਾ ਕੇਂਦਰ ਦੀਆਂ ਸਰਕਾਰਾਂ ਨੇ ਜਿਹੜਾ ਇਹ ਧੱਕਾ ਕੀਤਾ ਵਾ, ਅੱਜ Punjab ਦੇ ਪਾਣੀਆਂ ਤੇ ਵੀ ਡਾਕਾ ਮਾਰਿਆ ਜਾ ਰਿਹਾ।
ਇੱਥੇ ਕੁਰਸੀਆਂ ਡਾਹ ਲਓ, ਤੁਸੀਂ ਸਾਹਮਣੇ ਪਾਰਕ 'ਚ ਡਾਹ ਲਓ, ਬੋਲੋ ਜਿੱਥੇ ਕਹੋ ਉੱਥੇ ਡਾਹ ਲੈਂਦੇ ਆ। ਤੁਸੀਂ ਬੈਠੋ, ਆਓ Punjab ਦੇ ਮੁੱਦਿਆਂ ਤੇ, ਤੁਹਾਡੀ ਅਚੀਵਮੈਂਟਸ ਦੇ ਉੱਤੇ, ਜਿਹੜੇ ਮੁੱਦੇ ਤੇ ਤੁਸੀਂ ਧਰਨਾ ਲਾਣ ਆਏ ਹੋ, ਆਓ ਤੁਸੀਂ ਆਓ, ਅਸੀਂ ਡਿਬੇਟ ਕਰਦੇ ਹਾਂ। ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਾ ਹੋ ਗਿਆ ਔਰ ਜੇ ਉੱਠ ਕੇ ਨਾ ਭੱਜੇ ਤਾਂ ਤੁਸੀਂ ਕਹਿ ਦੇਣਾ ਸਾਨੂੰ।
Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਮੈਂ ਹਾਂ ਸੁਰਿੰਦਰ ਸੋਨੀ। ਦੱਸ ਦਈਏ ਕਿ Ludhiana ਦੇ ਅਰੋੜਾ ਪੈਲਸ ਦਾਣਾ ਮੰਡੀ ਦੇ ਵਿੱਚ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਅਤੇ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ, ਹਲਕੇ ਦੇ ਵਿਧਾਇਕ ਰੋਸ ਪ੍ਰਦਰਸ਼ਨ ਕਰ ਰਹੇ ਆ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਖਿਲਾਫ। ਤਾਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜੀ ਬਿਆਨਬਾਜ਼ੀ ਦਿੱਤੀ ਗਈ, ਉਸੇ ਨੂੰ ਲੈ ਕੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਭਾਜਪਾ ਦਫ਼ਤਰ ਤੱਕ ਜਾ ਕੇ ਉਹਨਾਂ ਦਾ ਜਿਹੜਾ ਪੁਤਲਾ ਵੀ ਫੂਕਿਆ ਜਾਵੇਗਾ। ਤਾਂ ਤਸਵੀਰਾਂ ਵੀ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਤਾਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ। ਸਿੱਧੂ ਸਾਹਿਬ, ਅੱਜ ਕੀ ਲੱਗਦਾ, ਪੁਤਲਾ ਫੂਕਣਾ ਉਹਨਾਂ ਦੇ ਦਫ਼ਤਰ ਤੱਕ ਜਾ ਕੇ ਕੀ ਬਿਆਨਬਾਜ਼ੀ ਜਿਹੜੀ ਉਹਨਾਂ ਨੇ?
ਅੱਜ BJP ਦੇ ਉਸ ਕੋਝੀ ਚਾਲ ਦਾ ਜਵਾਬ ਦੇਣ ਲਈ ਸਮੁੱਚੀ ਪੰਜਾਬ ਦੀ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਅੱਜ ਸੜਕਾਂ ਤੇ ਉਤਰੂਗੀ। BJP ਦੇ ਜਿਹੜੇ ਜਿੰਨੇ ਵੀ ਦਫ਼ਤਰ ਨੇ, ਉਹਨਾਂ ਦੇ ਵਿੱਚ ਧਰਨਾ ਦਿਆਂਗੇ। ਪਰ ਇਸ ਮਾਧਿਅਮ ਰਾਹੀਂ ਮੈਂ BJP ਦੇ ਪੰਜਾਬ ਦੇ ਲੀਡਰਾਂ ਨੂੰ ਸਮੇਤ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਤੁਸੀਂ ਇੱਕ ਕਿਸਾਨ ਦਾ ਪੁੱਤਰ, ਕਿਸਾਨ ਹਿਤੈਸ਼ੀ ਕਹਾਉਂਦੇ ਹੋ, ਤਾਂ ਤੁਸੀਂ ਅੱਜ ਕਿੱਥੇ ਹੋ? ਆਓ ਸਾਡੇ ਨਾਲ ਖੜੋ, Punjab ਦੇ ਆਪਦੇ BJP ਦੀ ਕੇਂਦਰ ਦੀ ਸਰਕਾਰ ਨਾਲ ਗੱਲਬਾਤ ਕਰੋ ਕਿ ਪੰਜਾਬ ਕੋਲੇ ਤਾਂ ਪਹਿਲਾਂ ਹੀ ਇੱਕ ਬੂੰਦ ਪਾਣੀ ਦੀ ਹੈ ਨਹੀਂ, ਤਾਂ ਤੁਸੀਂ ਹੋਰ ਪਾਣੀ ਲੈ ਕੇ ਜਾ ਰਹੇ ਹੋ। ਮੈਂ ਸਮਝਦਾ ਵੀ ਅੱਜ ਪੰਜਾਬ ਦੀ ਭਾਜਪਾ ਦੀ ਲਈ ਇੱਕ ਇਮਤਿਹਾਨ ਦੀ ਘੜੀ ਹੈ। ਅਗਰ ਤੁਸੀਂ ਅੱਜ Punjab ਦੇ ਪਾਣੀ ਦੇ ਹੱਕ ਦੇ ਆਵਾਜ਼ ਬੁਲੰਦ ਨਾ ਕਰੀ, ਤਾਂ ਮੈਂ ਸਮਝਦਾ ਵੀ ਕਿਸ ਮੂੰਹ ਨਾਲ 2027 ਵਿੱਚ ਲੋਕਾਂ ਤੋਂ ਵੋਟਾਂ ਮੰਗਣ ਜਾਓਗੇ? ਪਹਿਲਾਂ ਹੀ ਪਿੰਡਾਂ ਦੇ ਲੋਕ ਤਾਂ ਤੁਹਾਡਾ ਭਾਰੀ ਸਵਾਗਤ ਕਰਦੇ ਆ, ਤਾਂ ਹੁਣ ਮੈਨੂੰ ਲੱਗਦਾ ਵੀ ਤੁਹਾਡੇ ਲਈ ਹੋਰ ਵੀ ਮੁਸ਼ਕਲ ਦੀ ਘੜੀ ਆਊਗੀ, ਕਿਉਂਕਿ ਪੰਜਾਬ ਜਿਹੜਾ ਖੇਤੀ ਪ੍ਰਧਾਨ ਦੇਸ਼ ਹੈ, ਖੇਤੀ ਪ੍ਰਧਾਨ ਪੰਜਾਬ ਹੈ। ਅਗਰ ਪਾਣੀ ਨਹੀਂ ਆਉਂਦਾ ਤਾਂ ਪੰਜਾਬ ਦੀ ਜਿਹੜੀ ਹੈ ਕਿਸਾਨੀ ਹੋਰ ਡੁੱਬੂਗੀ। ਤੇ ਕਿਸੇ ਵੀ ਹਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ, ਕੇਜਰੀਵਾਲ ਸਾਹਿਬ ਦੀ ਅਗਵਾਈ ਵਿੱਚ ਅਸੀਂ ਇਹ ਡਾਕਾ ਬਰਦਾਸ਼ਤ ਨਹੀਂ ਕਰਾਂਗੇ।
ਇਹ ਰੋਸ ਪ੍ਰਦਰਸ਼ਨ ਕਿੱਥੋਂ ਤੋਂ ਕਿੱਥੇ ਤੱਕ ਰਹੇਗਾ? ਕਿਹੜੇ ਕਿਹੜੇ ਲੀਡਰਸ਼ਿਪ ਪਹੁੰਚ ਰਹੀ ਹੈ?
ਇਹ ਰੋਸ ਪ੍ਰਦਰਸ਼ਨ ਇੱਥੋਂ ਦਾਣਾ ਮੰਡੀ ਤੋਂ ਚੱਲ ਕੇ ਸਮੁੱਚੇ ਸਾਡੇ ਮੰਤਰੀ ਸਾਹਿਬਾਨ, MLA ਸਾਹਿਬਾਨ, ਵਲੰਟੀਅਰ ਸਾਰੇ ਅਸੀਂ BJP ਦੇ ਦਫ਼ਤਰ ਦੇ ਮੂਹਰੇ ਜਾ ਕੇ ਧਰਨਾ ਮਾਰਾਂਗੇ ਤੇ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਫੂਕਾਂਗੇ।
ਤਾਂ ਬਿਲਕੁਲ ਵਿਧਾਇਕ ਕੁਲਵੰਤ ਸਿੰਘ ਸਿੱਧੂ ਹਲਕਾ ਆਤਮਨਗਰ ਦੇ ਸੀ, ਜਿਨ੍ਹਾਂ ਨੇ ਕਿਹਾ ਕਿ ਰੋੜਾ ਪੈਲਸ ਦਾਣਾ ਮੰਡੀ ਤੋਂ ਲੈ ਕੇ BJP ਦਫ਼ਤਰ ਤੱਕ ਜਿਹੜਾ ਜਾਵਾਂਗੇ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਪੁਤਲਾ ਫੂਕਿਆ ਜਾਵੇਗਾ। ਉਹਨਾਂ ਕਿਹਾ ਕਿ ਪਾਣੀ ਤਾਂ Punjab ਦੇ ਵਿੱਚ ਅੱਗੇ ਹੀ ਨਹੀਂ ਹੈ, ਪਰ ਬਿੱਟੂ ਦੇ ਵੱਲੋਂ ਜਿਹੜੀ ਬਿਆਨਬਾਜ਼ੀ ਦਿੱਤੀ ਗਈ ਆ ਕਿ ਪਾਣੀ ਹਰਿਆਣੇ ਨੂੰ ਦੇਣਾ, ਪਰ ਕਿਤੇ ਨਾ ਕਿਤੇ ਇੱਕ ਵੀ ਬੂੰਦ ਨਹੀਂ ਦਿੱਤੀ ਜਾਵੇਗੀ। ਤਾਂ ਨਾਅਰੇਬਾਜ਼ੀ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਵੇਖ ਸਕਦੇ ਹੋ। ਤਾਂ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾਵੇਗੀ। ਤਾਂ ਤਸਵੀਰਾਂ ਦਿਖਾ ਰਹੇ ਹਾਂ।
Punjab ਤੇ ਪੰਜਾਬੀਆਂ ਦਾ ਪਾਣੀ BBMB ਰਾਹੀਂ ਹਰਿਆਣੇ ਨੂੰ ਦੇਣ ਦੀਆਂ ਘਟੀਆ ਚਾਲਾਂ ਚੱਲ ਰਹੇ ਨੇ। ਸੋ ਅਸੀਂ Punjab ਦੇ ਪਾਣੀ ਦੀ ਰੱਖਿਆ ਕਰਦੇ ਹੋਏ Punjab ਦੇ ਪਾਣੀ ਨੂੰ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦੇਵਾਂਗੇ। ਅਸੀਂ ਆਪਣੇ ਖੂਨ ਨਾਲੋਂ ਵੱਧ ਪੰਜਾਬੀ Punjab ਦੇ ਪਾਣੀ ਨੂੰ ਪਿਆਰ ਕਰਦੇ ਹਾਂ। ਸੋ ਇਹ ਪਾਣੀ ਅਸੀਂ ਨਹੀਂ ਜਾਣ ਦਿੱਤਾ ਜਾਵਾਂਗੇ। ਅੱਜ ਭਾਜਪਾ ਦਾ ਦਫ਼ਤਰ ਦਾ ਘਿਰਾਓ, ਰਵਨੀਤ ਬਿੱਟੂ ਦੇ ਦਫ਼ਤਰ ਉਹਦਾ ਪੁਤਲਾ ਫੂਕਣ ਜਾ ਰਹੇ ਹਾਂ, ਜਿਹੜਾ ਆਪਣੇ ਆਪ ਨੂੰ ਪੰਜਾਬੀ ਦੱਸਦਾ ਹੋਇਆ ਕੇਂਦਰ ਸਰਕਾਰ ਦੇ ਵਿੱਚ ਰਹਿ ਕੇ Punjab ਦੇ ਪਾਣੀਆਂ ਤੇ ਡਾਕਾ ਮਰਾ ਰਿਹਾ, ਡਾਕਾ ਨਹੀਂ ਵੱਜਣ ਦੇਵਾਂਗੇ।
ਇਹ ਕਿੱਥੋਂ ਤੋਂ ਕਿੱਥੇ ਤੱਕ ਜਾਇਆ ਜਾਵੇਗਾ?
ਕਿੱਥੋਂ ਤੋਂ ਕਿੱਥੇ ਤੱਕ
ਇਹ ਅਸੀਂ ਭਾਜਪਾ ਦੇ ਦਫ਼ਤਰ ਘਿਰਾਓ ਕਰਕੇ ਰਵਨੀਤ ਬਿੱਟੂ ਦਾ ਪੁਤਲਾ ਫੂਕਣ ਜਾ।
ਤਾਂ ਬਿਲਕੁਲ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਸੀਗੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਰੋੜਾ ਪੈਲਸ ਤੋਂ ਲੈ ਕੇ ਜਿਹੜਾ ਭਾਜਪਾ ਦਾ ਦਫ਼ਤਰ ਆ ਦੁਗਰੀ ਰੋਡ ਤੇ, ਉੱਥੇ ਤੱਕ ਜਿਹੜਾ ਪਹੁੰਚਿਆ ਜਾਵੇਗਾ। ਤਾਂ ਨਾਅਰੇਬਾਜ਼ੀ ਜਿਹੜੀ ਆ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਾਂਗੇ। ਪੱਪੀ ਜੀ, ਕਿਵੇਂ ਦੇਖਦੇ ਹੋ ਅੱਜ ਰੋਸ ਪ੍ਰਦਰਸ਼ਨ ਭਾਜਪਾ ਦੇ ਖਿਲਾਫ ਕੀਤਾ ਜਾ ਰਿਹਾ ਹੈ? ਪੁਤਲਾ ਵੀ ਕਹਿੰਦੇ ਆ ਬੀਜੇਪੀ ਦਫ਼ਤਰ ਦੇ ਬਾਹਰ ਜਿਹੜਾ ਫੂਕਿਆ ਜਾਵੇਗਾ।
ਦੇਖੋ, Punjab ਦੇ ਨਾਲ ਹਮੇਸ਼ਾ ਕੇਂਦਰ ਦੀਆਂ ਸਰਕਾਰਾਂ ਨੇ ਜਿਹੜਾ ਇਹ ਧੱਕਾ ਕੀਤਾ ਵਾ, ਅੱਜ Punjab ਦੇ ਪਾਣੀਆਂ ਤੇ ਵੀ ਡਾਕਾ ਮਾਰਿਆ ਜਾ ਰਿਹਾ। ਇਹਦਾ ਹੱਕ ਜਿਹੜਾ ਪੰਜਾਬੀਆਂ ਦਾ, ਉਹ ਕਿਸੇ ਨੂੰ ਨਹੀਂ ਦਿੱਤਾ ਜਾਊਗਾ। ਪੰਜਾਬ ਦਾ ਤਾਂ ਆਪ 650 ਫੁੱਟ ਧਰਤੀ ਦੇ ਥੱਲੇ ਪਾਣੀ ਚਲੇ ਗਿਆ ਹੋਇਆ। ਪੰਜਾਬੀਆਂ ਕੋਲ ਪਾਣੀ ਹੈ ਕਿੱਥੇ ਆ ਜਿਹੜਾ ਤੁਸੀਂ ਦੇਣ ਲੱਗੇ ਹੋ? ਪਰ ਇਹ ਜ਼ੋਰ ਜਮੈਸ਼ੀ ਨਾ ਕਰੋ। ਪੰਜਾਬੀਆਂ ਦੇ ਜਿੱਦਣੇ ਸਬਰ ਦਾ ਬੰਨ ਟੁੱਟ ਗਿਆ, ਉਦਣੇ ਕੇਂਦਰ ਦੀਆਂ ਸਰਕਾਰਾਂ ਲਈ ਰਿਜ਼ਲਟ ਮਾੜਾ ਹੋਊਗਾ। ਜਿਹੜੇ ਅੱਜ ਇਸ ਕੰਮ ਦੀਆਂ ਦੋ ਬੰਦੇ ਪੰਜਾਬੀ ਹੋ ਕੇ ਗਵਾਹੀ ਦੇ ਰਹੇ ਆ, ਸੁਨੀਲ ਜਾਖੜ ਤੇ ਰਵਨੀਤ ਬਿੱਟੂ, ਉਹਨਾਂ ਕੋਲੋਂ ਵੀ 3.5 ਕਰੋੜ ਪੰਜਾਬੀ ਅੱਜ ਪੁੱਛਦਾ ਵਾ, ਤੁਸੀਂ ਕੇਂਦਰ 'ਚ ਬੈਠ ਕੇ ਅੱਜ ਪੰਜਾਬ ਦੇ ਉੱਤੇ ਡਾਕੇ ਮਰਵਾ ਰਹੇ ਹੋ। ਤੁਹਾਨੂੰ ਵੀ ਪੰਜਾਬੀ ਜਿਹੜੇ ਆ Punjab ਦੀਆਂ ਐਂਟਰੀਆਂ ਬੈਨ ਕਰੂਗੇ ਤੁਹਾਡੇ ਲਈ।
ਤਾਂ ਆਮ ਆਦਮੀ ਪਾਰਟੀ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਖਿਲਾਫ ਕਰ ਰਹੀ ਹੈ। ਕਿਹਾ ਜਾ ਰਿਹਾ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਪਾਣੀਆਂ ਨੂੰ ਲੈ ਕੇ ਇੱਕ ਬਿਆਨਬਾਜ਼ੀ ਕੀਤੀ ਗਈ ਕਿ ਹਰਿਆਣਾ ਨੂੰ ਜਿਹੜਾ ਪਾਣੀ ਦਿੱਤਾ ਜਾਵੇ, ਪਰ Punjab ਸਰਕਾਰ ਦੇ ਨੁਮਾਇੰਦੇ ਕਹਿ ਰਹੇ ਕਿ Punjab ਦੇ ਵਿੱਚ ਇੱਕ ਵੀ ਬੂੰਦ ਪਾਣੀ ਦੀ ਨਹੀਂ ਆ। ਪਰ ਕਿਤੇ ਨਾ ਕਿਤੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, Ludhiana ਦੀ ਰੋੜਾ ਪੈਲਸ ਦਾਣਾ ਮੰਡੀ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਅਤੇ ਹਰਦੀਪ ਸਿੰਘ ਮੁੰਡੀਆਂ ਤੇ ਹਲਕੇ ਦੇ ਵਿਧਾਇਕ, ਵੱਖ-ਵੱਖ ਹਲਕਿਆਂ ਦੇ ਵਿਧਾਇਕ ਇੱਥੇ ਪਹੁੰਚੇ ਹੋਏ ਨੇ। ਤਾਂ Punjab ਸਰਕਾਰ ਜਿਹੜੀ ਹੈ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੀ ਹੈ। ਤਾਂ ਇੱਥੋਂ ਜਿਹੜਾ ਹੁਣੀ ਰੋਸ ਪ੍ਰਦਰਸ਼ਨ ਕਰਦੇ ਹੋਏ ਦੁਗਰੀ ਰੋਡ ਤੇ ਭਾਜਪਾ ਦਾ ਦਫ਼ਤਰ ਬਣਿਆ, ਉੱਥੇ ਤੱਕ ਪਹੁੰਚਣਗੇ। ਤਾਂ ਉੱਥੇ ਜਾ ਕੇ ਬੀਜੇਪੀ ਦਾ ਜਿਹੜੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ, ਉਹਨਾਂ ਦਾ ਜਿਹੜਾ ਪੁਤਲਾ ਫੂਕਿਆ ਜਾਵੇਗਾ।
ਸ਼ਰਾਬੀ, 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 ਸ਼ਰਾਬ ਪੀ ਕੇ ਆ ਗਏ ਨੇ, ਸ਼ਰਾਬੀ ਦੇ ਚਮਚੇ। ਸ਼ਰਾਬ ਪੀ ਕੇ ਆ ਗਏ ਨੇ, ਸ਼ਰਾਬੀ ਦੇ ਚਮਚੇ। ਅਸੀਂ ਡਰਨ ਵਾਲੇ ਨਹੀਂ, ਭਜਾਵਾਂਗੇ। ਆ ਜਿਹੜੇ ਆ ਉਹ ਪਹੁੰਚ ਚੁੱਕੇ ਆ ਇੱਥੇ ਤੇ ਸ਼ਰਾਬ ਪੀ ਕੇ ਆਏ ਨੇ, ਕਿਉਂਕਿ ਇਹ ਸ਼ਰਾਬੀ ਨੇ। ਇਹਨਾਂ ਦਾ ਜਿਹੜਾ ਆਕਾ ਹੈ ਭਗਵੰਤ ਮਾਨ, ਉਹ ਸ਼ਰਾਬੀ ਹੈ ਤੇ ਅਸੀਂ ਇਹਨਾਂ ਨਾਲ ਕੀ ਗੱਲ ਕਰੀਏ?
ਇਹ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਫੂਕਣ ਆਏ ਬੀਜੇਪੀ ਦਫ਼ਤਰ ਦੇ ਬਾਹਰ, ਵਾਜਬ ਸਮਝਦੇ ਹੋ?
ਇਹਨਾਂ ਦਾ ਰਿਸ਼ਤੇਦਾਰ ਹੈ ਜੀ ਰਵਨੀਤ ਬਿੱਟੂ, ਠੀਕ ਹੈ। ਇਹਨਾਂ ਨੂੰ ਪੀੜਾ ਹੋ ਗਈ। ਜੇ ਅਗਲਾ ਕੰਮ ਕਰਾਉਣਾ ਚਾਹ ਰਿਹਾ ਪੰਜਾਬ ਦਾ ਤੇ ਇਹਨਾਂ ਨੂੰ ਬਿਪਤਾ ਪਈ ਹੋਈ ਹੈ। ਇਹ ਲੋਕ ਪੰਜਾਬ ਦੇ ਦੁਸ਼ਮਣ ਨੇ, ਇਹ ਲੋਕ ਪੰਜਾਬ ਦੇ ਦੁਸ਼ਮਣ ਨੇ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਆਮ ਆਦਮੀ ਪਾਰਟੀ ਰਵਨੀਤ ਬਿੱਟੂ ਦਾ ਪੁਤਲਾ ਲੈ ਕੇ ਬੀਜੇਪੀ ਦਫ਼ਤਰ ਪਹੁੰਚ ਚੁੱਕੀ ਹੈ। ਤਾਂ ਹੰਗਾਮਾ ਜਿਹੜਾ ਹੋ ਰਿਹਾ ਹੈ, ਪੁਲਿਸ ਦੇ ਨਾਲ ਵੀ ਧੱਕਾ ਮੁੱਕੀ ਹੋਈ ਹੈ। ਤਾਂ ਗੇਟ ਦੇ ਅੰਦਰ ਵੜਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਪਰ ਦੂਜੇ ਪਾਸੇ ਬੀਜੇਪੀ ਦੇ ਜਿਹੜੇ ਲੀਡਰਸ਼ਿਪ ਆ ਉਹ ਵੀ ਉਹਨਾਂ ਦਾ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ। ਭਾਰੀ ਪੁਲਿਸ ਵੀ ਤੈਨਾਤ ਕੀਤੀ ਹੋਈ ਹੈ। ਤਾਂ ਤਸਵੀਰਾਂ ਵੀ ਦਿਖਾਵਾਂਗੇ, ਬੀਜੇਪੀ ਦਫ਼ਤਰ ਦੇ ਤਸਵੀਰਾਂ ਦਿਖਾਵਾਂਗੇ, ਜਿੱਥੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜਾ ਇੱਕ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਗਈ ਹੈ, ਪਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਆ ਕਹਿੰਦੀ ਹੋਈ ਨਜ਼ਰ ਆ ਰਹੀ ਆ ਕਿ ਇੱਕ ਵੀ ਬੂੰਦ Punjab ਦੇ ਕੋਲ ਪਾਣੀਆਂ ਦੇ ਲਈ ਨਹੀਂ ਆ ਜੋ ਹਰਿਆਣਾ ਨੂੰ ਦਿੱਤੀ ਜਾਵੇ। ਤਾਂ ਉਸੇ ਨੂੰ ਲੈ ਕੇ ਜਿਹੜਾ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਜਿਹੜਾ ਲੈ ਕੇ ਰੋੜਾ ਪੈਲਸ ਦਾਣਾ ਮੰਡੀ ਤੋਂ ਲੈ ਕੇ ਬੀਜੇਪੀ ਦਫ਼ਤਰ ਵਿੱਚ ਪਹੁੰਚੇ ਹੋਏ। ਤਾਂ ਗੇਟਾਂ ਦੇ ਉੱਤੇ ਦੇਖ ਸਕਦੇ ਹੋ ਭਾਜਪਾ ਦੇ ਜਿਹੜੇ ਵਰਕਰ ਨੇ ਉਹ ਵੀ ਚੜ੍ਹੇ ਹੋਏ ਨੇ ਤੇ ਬਾਹਰ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਾਲੀਆਂ ਝੰਡੀਆਂ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਲੈ ਕੇ ਪਹੁੰਚੀ ਹੈ। ਤਾਂ ਕਿਹਾ ਜਾ ਰਿਹਾ ਕਿ ਪੁਤਲਾ ਇੱਥੇ ਜਿਹੜਾ ਫੂਕਿਆ ਜਾਵੇਗਾ, ਪਰ ਦੂਜੇ ਪਾਸੇ ਭਾਜਪਾ ਵੀ ਜਿਹੜੀ ਆ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਆ। ਤਾਂ ਗੱਲਬਾਤ ਵੀ ਕਰਾਂਗੇ, ਗੁਰਦੇਵ ਸ਼ਰਮਾ ਦੇਬੀ ਪੰਜਾਬ ਕੈਸ਼ੀਅਰ ਸਾਡੇ ਨਾਲ ਮੌਜੂਦ ਨੇ। ਕਿਵੇਂ ਦੇਖਦੇ ਹੋ, ਅੱਜ ਪੁਤਲਾ ਫੂਕਣ ਲੱਗੇ ਨੇ, ਤੁਸੀਂ ਵੀ ਵਿਰੋਧ ਕਰ ਰਹੇ ਹੋ, ਉੱਧਰੋਂ ਦੂਜੇ ਪਾਸੇ ਉਹ ਵੀ ਕਰ ਰਹੇ ਹੋ?
ਦੇਖੋ, ਇਹ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਕਿ ਸ਼ਰਾਬ ਪੀ ਕੇ ਬਾਹਰ ਗੁੰਡਾਗਰਦੀ ਕਰ ਰਹੇ ਨੇ ਔਰ ਇਹਨਾਂ ਦਾ ਭਗਵੰਤ ਮਾਨ ਸੀਐਮ ਹੀ ਸ਼ਰਾਬੀ। ਜਿਸ ਟਾਈਮ ਜਿੱਥੇ ਕੋਈ ਗੱਲ ਰੱਖਣੀ ਹੁੰਦੀ ਹੈ, ਉਹ ਗੱਲ ਨਹੀਂ ਰੱਖਣੀ। Punjab ਦੇ ਵਿੱਚ ਗਲਤ ਪ੍ਰਚਾਰ ਕਰਨਾ, ਝੂਠ ਬੋਲਣਾ ਇਹਨਾਂ ਦਾ ਕੰਮ ਹੈ। ਪਾਣੀ ਦਾ ਮੁੱਦਾ ਵੇ, ਪਾਣੀ ਅਸੀਂ ਇੱਕ ਬੂੰਦ ਵੀ ਪੰਜਾਬ ਚੋਂ ਬਾਹਰ ਨਹੀਂ ਜਾਣ ਦਿਆਂਗੇ, ਪਰ ਜਿੱਥੇ ਗੱਲ ਰੱਖਣੀ ਹੈ ਇਹਨਾਂ ਨੂੰ ਉੱਥੇ ਰੱਖਣੀ ਚਾਹੀਦੀ ਹੈ। ਉੱਥੇ ਸ਼ਰਾਬ ਪੀ ਕੇ ਸੁੱਤੇ ਰਹਿੰਦੇ ਨੇ ਔਰ ਬਾਅਦ ਵਿੱਚ ਉਹਨਾਂ ਨੂੰ ਹੋਸ਼ ਆਉਂਦੀ ਹੈ ਵੀ ਇਹ ਕੀ ਹੋ ਗਿਆ। ਔਰ ਮੈਂ ਇਹਨਾਂ ਗੁੰਡਿਆਂ ਨੂੰ, ਸ਼ਰਾਬੀ ਗੁੰਡਿਆਂ ਨੂੰ ਇਹ ਕਹਿਣਾ ਚਾਹੁੰਦਾ, ਬਾਜ਼ ਆਓ, ਤੁਸੀਂ ਦਿੱਲੀ ਲੁੱਟ ਕੇ ਆਏ ਹੋ, ਅਸੀਂ ਪੰਜਾਬ ਨੂੰ ਲੁੱਟਣ ਨਹੀਂ ਦਿਆਂਗੇ।
ਕੀ ਲੱਗਦਾ ਅੰਦਰ ਐਂਟਰ ਕਰਨ ਦੀ ਗੱਲ ਆਈ ਜਾ ਰਹੀ ਸੀ, ਗੇਟ ਨਾ ਬੰਦ ਕਰਦੇ ਜਾਂ ਭਾਰੀ ਪੁਲਿਸ ਨਾ ਹੁੰਦੀ ਤਾਂ?
ਇਹਨਾਂ ਦੀ ਇੱਕ ਅੰਦਰ ਆਪਣਾ ਹੱਥ ਵੀ ਰੱਖਣਾ ਇਹਨਾਂ ਦੀ ਹਿੰਮਤ ਹੈ ਨਹੀਂ। ਭਾਰਤੀ ਜਨਤਾ ਪਾਰਟੀ ਦਾ ਵਰਕਰ ਇੱਕ ਐਸਾ ਵਰਕਰ ਹੈ ਜਿਹੜਾ ਇਹਨਾਂ ਦਾ ਬਹੁਤ ਅੱਛੀ ਤਰ੍ਹਾਂ ਜਵਾਬ ਦੇਣਾ ਜਾਣਦਾ ਹੈ। ਇਹਨਾਂ ਦਾ ਜਵਾਬ ਜਿਹੜਾ ਵੇ ਅਸੀਂ ਬਹੁਤ ਜਲਦੀ ਦੇਵਾਂਗੇ।
ਹੁਣ ਪੁਤਲਾ ਫੂਕਿਆ ਜਾ ਰਿਹਾ ਉਹਨਾਂ ਦੇ ਵੱਲੋਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ।
ਦੇਖੋ, ਪੁਤਲਾ ਫੂਕਿਆ ਜਾ ਰਿਹਾ ਹੈ, ਸ਼ਰਾਬੀ ਲੋਕ ਨੇ, ਗੁੰਡੇ ਲੋਕ ਨੇ, ਸ਼ਰਾਰਤਾਂ ਕਰਨ ਆਏ ਨੇ, ਪਰ ਅਸੀਂ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸ਼ਹਿਰ ਦੇ ਵਿੱਚ ਸ਼ਾਂਤੀ ਰਵੇ, ਪਰ ਇਹ ਗੁੰਡੇ ਲੋਕ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ, ਇਹ ਗੁੰਡਾਗਰਦੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ।
ਤਾਂ ਬਿਲਕੁਲ ਗੁਰਦੇਵ ਸ਼ਰਮਾ ਦੇਬੀ ਸੀ, ਉਹਨਾਂ ਦੇ ਵੱਲੋਂ ਕਿਹਾ ਕਿ ਅਮਨ ਸ਼ਾਂਤੀ ਜਿਹੜੀ ਬਣਾਈ ਜਾਵੇ, ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਵੇਗਾ। ਪਰ ਕਿਤੇ ਨਾ ਕਿਤੇ ਸੀਨੀਅਰ ਲੀਡਰਸ਼ਿਪ ਜਿਹੜੀ ਆ ਮੌਜੂਦ ਆ, ਅਨਿਲ ਸਰੀਨ ਜੀ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ, ਅੱਜ ਅਮਨ ਸ਼ਾਂਤੀ ਆ ਜਿਹੜੀ Punjab ਦੇ ਵਿੱਚ ਇੱਕ ਪਾਸੇ ਕਹਿੰਦੇ ਬਣਾਈ ਜਾਵੇ, ਪਰ ਦੂਜੇ ਪਾਸੇ ਜਿਹੜਾ ਰੋਸ ਪ੍ਰਦਰਸ਼ਨ ਬੀਜੇਪੀ ਦੇ ਦਫ਼ਤਰ ਦੇ ਅੰਦਰ ਐਂਟਰ ਕੀਤਾ ਜਾ ਰਿਹਾ?
ਇਹ ਤਮਾਸ਼ਬੀਨੀ ਕਰਨਾ ਸਿੱਖੇ ਨੇ, ਇਹਨਾਂ ਨੂੰ ਕੰਮ ਕਰਨਾ ਨਹੀਂ ਆਂਦਾ ਔਰ ਕੇਵਲ ਔਰ ਕੇਵਲ ਰਾਜਨੀਤੀ ਕਰਨੀ ਜਾਣਦੇ ਨੇ, ਹਲਕੀ ਰਾਜਨੀਤੀ। ਅਰਵਿੰਦ ਕੇਜਰੀਵਾਲ ਤੋਂ ਵਿਰਾਸਤ 'ਚ ਇਹਨਾਂ ਨੂੰ ਇਹੀ ਕੁਝ ਮਿਲਿਆ ਕਿ ਤਮਾਸ਼ਬੀਨੀ ਕਰਨੀ ਹੈ। ਭਾਰਤੀ ਜਨਤਾ ਪਾਰਟੀ ਦਾ Punjab ਦਾ ਸਟੈਂਡ ਬੜਾ ਕਲੀਅਰ ਹੈਗਾ। ਅਸੀਂ Punjab ਦੇ ਹਿੱਤਾਂ ਦੀ ਰਾਖੀ ਕਰਾਂਗੇ, Punjab ਦੇ ਹਿੱਤਾਂ ਦਾ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਹੋਣ ਦਿਆਂਗੇ। Punjab ਦਾ ਇੱਕ ਬੂੰਦ ਵੀ ਪਾਣੀ ਜਿਹੜਾ ਵਾਧੂ ਅਸੀਂ ਕਿਸੇ ਦੂਜੇ ਪ੍ਰਦੇਸ਼ ਨੂੰ ਨਹੀਂ ਜਾਣ ਦਿਆਂਗੇ, ਕਿਉਂਕਿ ਸਾਡੇ Punjab ਦਾ ਆਲਰੇਡੀ ਲੈਵਲ ਜਿਹੜਾ ਹੈਗਾ ਪਾਣੀ ਦਾ ਬਹੁਤ ਥੱਲੇ ਆ ਚੁੱਕਾ ਹੈ।
ਪਰ ਕਹਿੰਦੇ ਰਵਨੀਤ ਬਿੱਟੂ ਵੱਲੋਂ ਇੱਕ ਬਿਆਨਬਾਜ਼ੀ ਦਿੱਤੀ ਗਈ ਹੈ ਜਿਹੜੀ ਹਰਿਆਣਾ ਦੇ ਵੱਲ ਪਾਣੀ ਦੇਣ ਨੂੰ ਲੈ ਕੇ।
ਮੈਂ ਬੀਜੇਪੀ ਦਾ ਸਟੈਂਡ ਬੜਾ ਕਲੀਅਰ ਕਰ ਰਿਹਾ ਕਿ Punjab ਦੇ ਹਿੱਤਾਂ ਦੀ ਰਾਖੀ ਬੀਜੇਪੀ ਕਰੇਗੀ। ਇਹ ਤੇ ਤਮਾਸ਼ਬੀਨੀ ਕਰਨ ਆਏ ਨੇ ਔਰ ਇਹਨਾਂ ਦੇ ਕਾਰਨ ਇਹ ਸਾਰੀ ਸਥਿਤੀ ਪੈਦਾ ਹੋਈ ਹੈ। ਜੇ ਮੀਟਿੰਗ ਦੇ ਵਿੱਚ ਆਪਣਾ Punjab ਦਾ ਕੇਸ ਪ੍ਰੋਪਰ ਤਰੀਕੇ ਨਾਲ ਤਿਆਰ ਕਰਕੇ ਲੈ ਕੇ ਜਾਂਦੇ, ਉੱਥੇ ਤਰੀਕੇ ਨਾਲ ਰੱਖਦੇ ਤੇ ਨੌਬਤ ਹੀ ਨਾ ਆਉਂਦੀ। ਪ੍ਰੋਬਲਮ ਤੇ ਇਹ ਨਲਾਇਕਾਂ ਦਾ ਟੋਲਾ ਇਕੱਠਾ ਹੋ ਗਿਆ। ਬਦਕਿਸਮਤੀ ਸਾਨੂੰ 2 ਸਾਲ ਹੋਰ ਝੱਲਣਾ ਪੈਣਾ ਇਹਨਾਂ ਨੂੰ। ਪਤਾ ਨਹੀਂ Punjab ਨੂੰ ਕਿੱਥੇ ਬਰਬਾਦ ਕਰਨਗੇ, ਕਿੰਨਾ ਕੁ ਹੋਰ ਥੱਲੇ ਗਿਰਾਣਗੇ। ਔਰ ਉੱਥੇ
ਦੂਜੇ ਦੂਜੇ ਗੇਟ ਦੀ ਆਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੁੱਲੜਬਾਜੀ ਦੇ ਇਲਾਵਾ ਹੋਰ ਹੈ ਕੀ ਇਹਨਾਂ ਦੇ ਪੱਲੇ? ਨਾਲੇ ਚੋਰ ਨਾਲੇ ਸੀਨਾ ਚੋਰੀ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ Punjab ਦੀ ਇੱਕ ਵੀ ਬੂੰਦ ਨਹੀਂ ਦਿੱਤੀ ਜਾਵੇਗੀ।
ਭਾਰਤੀ ਜਨਤਾ ਪਾਰਟੀ ਦਾ ਬੜਾ ਕਲੀਅਰ ਸਟੈਂਡ ਹੈਗਾ। Punjab ਦੇ ਹਿੱਤਾਂ ਦੇ ਕਿਸੇ ਵੀ ਕੀਮਤ ਤੇ ਕੋਈ ਸੌਦਾ ਨਹੀਂ ਹੋਣ ਦਿੱਤਾ ਜਾਏਗਾ, ਕੋਈ ਸਮਝੌਤਾ ਨਹੀਂ ਹੋਏਗਾ। ਅਸੀਂ Punjab ਦੇ ਨਾਲ ਖੜੇ ਆ ਔਰ Punjab ਕੋਲ ਇੱਕ ਬੂੰਦ ਵੀ ਐਕਸਟਰਾ ਪਾਣੀ ਦੇਣ ਦੀ ਨਹੀਂ ਹੈਗੀ ਔਰ ਭਾਰਤੀ ਜਨਤਾ ਪਾਰਟੀ ਇਸ ਵਾਸਤੇ ਬੜੀ ਕਲੀਅਰ ਹੈਗੀ ਹੈ। ਲੇਕਿਨ ਇਹ ਤਮਾਸ਼ਬੀਨੀ ਕਰਦੇ ਪਏ ਨੇ। ਪਹਿਲਾਂ ਕੇਸ ਨਹੀਂ ਪ੍ਰੋਪਰ ਰੱਖਦੇ ਔਰ ਜਦੋਂ ਐਡਵਰਸ ਆਰਡਰ ਆ ਜਾਂਦਾ ਫਿਰ ਤਮਾਸ਼ਬੀਨੀ ਕਰਦੇ ਨੇ। ਇਹ ਕੇਵਲ ਰਾਜਨੀਤੀ ਕਰਦੇ ਨੇ।
ਦਫ਼ਤਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਕੋਈ ਤੁਹਾਡੇ ਵੱਲੋਂ?
ਇਹ ਦੱਸਦਾ ਹੈਗਾ ਕਿ ਕਿੰਨਾ ਕੁ ਅਰਾਜਕਤਾ ਔਰ ਕਿੰਨਾ ਕੁ ਅਨਸਿਵਲਾਈਜ਼ਡ ਜਿਹੜਾ ਹੈਗਾ ਵਾ ਇਹ ਤੱਤਵ ਹੈਗਾ। ਇਹ ਤੇ ਮੁਸਟੰਡਿਆਂ ਦਾ ਟੋਲਾ ਹੈ, ਹੋਰ ਕੀ ਹੈ?
ਤਾਂ ਬਿਲਕੁਲ ਸੀਨੀਅਰ ਲੀਡਰ ਸੀਗੇ ਅਨਿਲ ਸਰੀਨ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਬੇਸ਼ੱਕ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਕਿਹਾ ਗਿਆ ਕਿ Punjab ਦਾ ਪਾਣੀ ਜਿਹੜਾ ਹਰਿਆਣਾ ਵੱਲ, ਪਰ ਕਿਤੇ ਨਾ ਕਿਤੇ ਇਹਨਾਂ ਨੇ ਜਿਹੜੀ ਆ ਕਲੀਅਰ ਗੱਲ ਕਰ ਦਿੱਤੀ ਗਈ ਆ ਅਨਿਲ ਸਰੀਨ ਜੀ ਦੇ ਵੱਲੋਂ, Punjab ਦੇ ਵਿੱਚ ਇੱਕ ਵੀ ਬੂੰਦ ਨਹੀਂ ਆ, ਨਾਲੇ ਕਿਸੇ ਵੀ ਸੂਬੇ ਦੇ ਵਿੱਚ ਪਾਣੀ ਨਹੀਂ ਦਿੱਤਾ ਜਾਵੇਗਾ। ਤਾਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਤਾਂ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਵੀ ਰਜਨੀਸ਼ ਧੀਮਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਸਿਨੈਰੀਓ ਨੂੰ, ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ? ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਜਿਹੜਾ ਬਿਆਨਬਾਜ਼ੀ ਦਿੱਤੀ ਗਈ ਹਰਿਆਣਾ ਨੂੰ ਪਾਣੀ ਦੇਣ ਲਈ, ਉਸ ਦੇ ਲਈ ਇੱਕ ਮੁਜ਼ਾਹਰਾ ਕੀਤਾ ਜਾ ਰਿਹਾ, ਪੁਤਲਾ ਫੂਕਿਆ ਜਾ ਰਿਹਾ, ਬੀਜੇਪੀ ਦਫ਼ਤਰ ਪਹੁੰਚੇ ਨੇ।
ਦੇਖੋ, BJP ਵੱਲੋਂ ਕਿਸੇ ਨੇ ਵੀ ਇੱਕ ਬੂੰਦ ਪਾਣੀ ਦੀ ਗੱਲ ਨਹੀਂ ਕੀਤੀ ਹੈ, ਗਲਤ ਕਹਿ ਰਹੇ ਨੇ। ਪੰਜਾਬ BJP ਨੇ ਇੱਕ ਮਤਾ ਪਾਸ ਕਰਕੇ ਦਿੱਤਾ ਹੋਇਆ ਬਈ ਅਸੀਂ Punjab ਦੇ ਇੱਕ ਇੱਕ ਬੂੰਦ ਦੇ ਰਖਵਾਲੇ ਹਾਂ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਇਹ ਆਪ ਉਸ ਮੀਟਿੰਗ ਦੇ ਵਿੱਚ ਜਾ ਕੇ ਆਪਣਾ Punjab ਦਾ ਪੱਖ ਹੀ ਨਹੀਂ ਰੱਖ ਪਾ ਰਹੇ, ਇਹ ਤਾਂ ਤਮਾਸ਼ਗਿਰੀ ਕਰ ਰਹੇ ਨੇ। ਇਹ ਮੰਤਰੀ ਲੈਵਲ ਦੇ ਲੋਕ ਇੱਥੇ ਆ ਕੇ ਧਰਨੇ ਲਾ ਰਹੇ ਨੇ। ਉਹ ਤੁਸੀਂ 3.5 ਸਾਲ ਤੋਂ ਸੱਤਾ 'ਚੋਂ, ਤੁਸੀਂ ਇੱਕ ਗੱਲ ਦੱਸੋ, ਆਪਣੀ ਅਚੀਵਮੈਂਟ ਦੱਸੋ। ਅਗਲੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਚੈਲੰਜ ਕਰਦਾ, ਤੁਸੀਂ ਆਓ ਨਾ ਇੱਥੇ ਕੁਰਸੀਆਂ ਡਾਹ ਲਓ, ਤੁਸੀਂ ਸਾਹਮਣੇ ਪਾਰਕ 'ਚ ਡਾਹ ਲਓ, ਬੋਲੋ ਜਿੱਥੇ ਕਹੋ ਉੱਥੇ ਡਾਹ ਲੈਂਦੇ ਆ। ਤੁਸੀਂ ਬੈਠੋ, ਆਓ Punjab ਦੇ ਮੁੱਦਿਆਂ ਤੇ, ਤੁਹਾਡੀ ਅਚੀਵਮੈਂਟਸ ਦੇ ਉੱਤੇ, ਜਿਹੜੇ ਮੁੱਦੇ ਤੇ ਤੁਸੀਂ ਧਰਨਾ ਲਾਣ ਆਏ ਹੋ, ਆਓ ਤੁਸੀਂ ਆਓ, ਅਸੀਂ ਡਿਬੇਟ ਕਰਦੇ ਹਾਂ। ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਾ ਹੋ ਗਿਆ ਔਰ ਜੇ ਉੱਠ ਕੇ ਨਾ ਭੱਜੇ ਤਾਂ ਤੁਸੀਂ ਕਹਿ ਦੇਣਾ ਸਾਨੂੰ।
ਹੁਣ ਜਿਵੇਂ ਗੇਟ ਟੱਪ ਰਹੇ ਸੀ, ਕਿਤੇ ਨਾ ਕਿਤੇ ਆਹਮੋ ਸਾਹਮਣਾ ਹੋ ਸਕਦਾ ਸੀਗਾ ਜੀ।
ਦੇਖੋ, ਆਹਮਾ ਸਾਹਮਣਾ ਅਸੀਂ ਚੂੜੀਆਂ ਨਹੀਂ ਪਾਈਆਂ ਹੋਈਆਂ, ਸਮਝੇ ਨਹੀਂ ਗੱਲ ਨੂੰ? ਇਹ ਪ੍ਰਸ਼ਾਸਨ ਨਾਲ ਰਲਿਆ ਹੋਇਆ, ਇਹਨਾਂ ਨੇ ਗੇਟ ਬੰਦ ਕੀਤਾ, ਸਮਝੇ ਨਹੀਂ? ਇਹ ਸਾਨੂੰ ਸਾਡੇ ਘਰ 'ਚ ਡੱਕਣ ਦੀ ਕੋਸ਼ਿਸ਼ ਕਰ ਰਹੇ ਇਹਨਾਂ ਦੇ ਨਾਲ ਰਲ ਕੇ। ਅਸੀਂ ਕਮਜ਼ੋਰ ਨਹੀਂ ਆ। ਤੁਸੀਂ ਕਹਿੰਦਾ ਗੇਟ ਖੋਲੋ, ਅਸੀਂ ਜਾ ਕੇ ਬਾਹਰ ਜਾ ਕੇ ਇਹਨਾਂ ਨਾਲ ਅਸੀਂ ਸਾਹਮਣਾ ਕਰਨ ਨੂੰ ਤਿਆਰ ਆ, ਉਹਨਾਂ ਨੇ ਇੱਟ ਦਾ ਜਵਾਬ ਪੱਥਰ ਨਾਲ ਦੇਣ ਨੂੰ ਤਿਆਰ ਆ। ਤੁਸੀਂ ਆਓ, ਜੀ ਆਇਆਂ ਨੂੰ, ਅੰਦਰ ਆਓ, ਬੈਠੋ, ਪਾਣੀ ਪੀਓ, ਚਾਹ ਪੀਓ, ਅਸੀਂ ਸਾਡਾ ਸਭ ਕੁਝ ਹਾਜ਼ਰ ਆ। ਪਰ ਜੇ ਇਦਾਂ ਦੀਆਂ ਕਰਤੂਤਾਂ ਕਰੋਗੇ ਤਾਂ ਛਿੱਤਰ ਮਾਰ ਕੇ ਭਜਾਵਾਂਗੇ ਅਸੀਂ।
ਦੇਖੋ, ਇਹ ਜਿਹੜਾ Punjab ਦੇ ਪਾਣੀ ਦੇ ਬਾਰੇ ਨਹੀਂ ਆਏ, ਇਹ ਜਿਹੜਾ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ ਉਹਦੇ ਕਰਕੇ ਆਏ ਨੇ। ਇਹ ਪਾਕਿਸਤਾਨ ਮਿਲੇ ਹੋਏ ਦੇ ਨਾਲ ਮਿਲੇ ਹੋਏ ਲੋਕ ਨੇ, ਸਾਡੇ ਦੇਸ਼ ਦੇ ਗੱਦਾਰ ਲੋਕ ਨੇ, ਸ਼ਰਾਬੀ ਲੋਕ ਨੇ, ਸ਼ਰਾਬੀ ਸੀਐਮ ਔਰ ਸ਼ਰਾਬ ਪਿਆ ਗਈ, ਉਹ ਅੱਜ ਗੁੰਡੇ ਉਹਨਾਂ ਨੇ ਭੇਜੇ ਨੇ। ਇਹ ਗੁੰਡਾਗਰਦੀ ਇਹਨਾਂ ਦੀ ਬਿਲਕੁਲ ਬਰਦਾਸ਼ਤ ਨਹੀਂ ਹੋਏਗੀ।
ਤਾਂ ਬਿਲਕੁਲ ਗੁਰਦੇਵ ਸ਼ਰਮਾ ਦੇਬੀ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ, ਇਹ ਉਸ ਕਰਕੇ ਆਏ ਆ, Punjab ਦੇ ਪਾਣੀਆਂ ਨੂੰ ਕਰਕੇ ਨਹੀਂ ਆਏ। ਪਰ ਕਿਤੇ ਨਾ ਕਿਤੇ ਭਾਜਪਾ ਨੇ ਇਹ ਵੀ ਸਪਸ਼ਟ ਕਰ ਦਿੱਤਾ ਗਿਆ ਕਿ Punjab ਦਾ ਪਾਣੀ ਕਿਸੇ ਵੀ ਸੂਬੇ ਨੂੰ ਨਹੀਂ ਦਿੱਤਾ ਜਾਵੇਗਾ। ਕੈਮਰਾਮੈਨ ਹਨੀ ਦੇ ਨਾਲ ਸੁਰਿੰਦਰ ਸੋਨੀ, Ludhiana Live।